ਇਸ ਟਾਈਮ ਅਸੀਂ ਪਹੁੰਚੇ ਹਾਂ ਅ, ਯੁਗਾਂਡਾ ਜਿਹੜਾ ਦੇਸ਼ ਹੈਗਾ, ਉਹਦੀ ਕੰਪਾਲਾ ਰਾਜਧਾਨੀ ਦੇ ਗੁਰਦੁਆਰਾ ਸਾਹਿਬ ਤੋਂ। ਇਹ gurdwara ramgaria, ਇੱਥੇ ਇਹ ਭਾਈ ਸਾਹਿਬ ਸੇਵਾ ਕਰਦੇ ਆ ਤੇ ਪਤਾ ਲੱਗਾ ਵੀ ਕਾਫੀ ਪਿਛਲੇ ਸਾਲਾਂ ਤੋਂ ਇੱਥੇ ਰਹਿ ਰਹੇ ਆ ਤੇ ਇਹਨਾਂ ਦੀ ਆਪਾਂ ਨੌਲੇਜ ਦਾ ਫਾਇਦਾ ਲੈਂਦੇ ਆ। ਸਾਡੇ ਜਿਹੜੇ ਦਰਸ਼ਕ ਅ, ਸ਼ਾਇਦ ਕੋਈ ਇਹਨਾਂ ਤੋਂ ਜਿਹੜੀ ਆਪਾਂ ਜਾਣਕਾਰੀ ਲਵਾਂਗੇ, ਅ, ਕੋਈ ਨਾ ਕੋਈ ਲਾਭ ਲੈ ਸਕਣ। ਤੇ ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ?
ਮੇਰਾ ਨਾਮ ਗਿਆਨੀ ਪਰਮਜੀਤ ਸਿੰਘ ਜੀ।
ਅੱਛਾ ਜੀ, ਤੇ ਤੁਸੀਂ ਅਹ, ਪਿੱਛੋਂ ਜਿਹੜਾ ਅਹ, ਇੱਥੇ ਆਉਣ ਤੋਂ ਪਹਿਲਾਂ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਆ?
ਹਾਂਜੀ, ਅਸੀਂ ਵੀ ਰਹਿਣ ਵਾਲੇ ਹੈ ਦੇਹਰਾਦੂਨ, ਉੱਤਰਾਖੰਡ ਦੇ।
ਦੇਹਰਾਦੂਨ ਉੱਤਰਾਖੰਡ ਤੋਂ ਤੁਸੀਂ ਰਹਿਣ ਵਾਲੇ ਜੀ। ਤੇ ਕਦੋਂ ਕੁ ਦਾ ਸਬੱਬ ਬਣਿਆ ਵੀ ਤੁਸੀਂ ਇੱਥੇ ਜਿਹੜਾ ਇਹਨਾਂ ਦੇਸ਼ਾਂ ਦੇ ਵਿੱਚ ਕਦੋਂ ਆਏ, ਇਹਦੇ ਬਾਰੇ?
ਮੈਂ ਸਭ ਤੋਂ ਪਹਿਲਾਂ ਆਏ ਸੀ ਆਪਣੀ ਕੀਨੀਆ।
ਕੀਨੀਆ,
ਕੀਨੀਆ ਉੱਥੇ ਹੈਗਾ ਆਪਣੇ ਇਤਿਹਾਸਿਕ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਮਕਿੰਡੋ ਸਾਹਿਬ।
ਠੀਕ ਹੈ ਜੀ।
ਉੱਥੋਂ ਸਭ ਤੋਂ ਪਹਿਲਾਂ ਆਪਾਂ ਡਿਊਟੀ ਕੀਤੀ ਸੀ। ਉੱਥੋਂ ਇੱਕ ਡੇਢ ਸਾਲ ਬਾਅਦ ਫਿਰ ਬਾਬੇ ਨੇ ਇੱਥੇ ਸੇਵਾ ਲੈਣ ਲਈ ਤੇ ਸਾਡੇ ਜਿਹੜੇ ਪ੍ਰਧਾਨ ਜੀ ਹੈ ਪਰਮਿੰਦਰ ਸਿੰਘ ਜੀ ਇੱਥੇ ਦੇ ਜਿਹੜੇ ਚੇਅਰਮੈਨ ਹੈ, ਉਹ ਪਹਿਲੇ ਇੱਥੇ ਐਮਪੀ ਵੀ ਰਹੇ ਹੈ ਯੁਗਾਂਡਾ ਦੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਹੁਣ ਉਹਨਾਂ ਦੀ ਜਿਹੜੀ ਪੋਸਟ ਹੈ, ਉਹ ਜਿਹੜੇ ਪ੍ਰਧਾਨ ਮੰਤਰੀ ਦੇ ਐਡਵਾਈਜ਼ਰ ਹੈ ਹੁਣ, ਐਡਵਾਈਜ਼ਰ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹਦੇ ਐਡਵਾਈਜ਼ਰ ਹੈ, ਇਹ ਹਨ ਪ੍ਰਧਾਨ ਹੈ।
ਜਿਹੜੇ ਇੱਥੇ ਦਾ ਪ੍ਰਧਾਨ ਮੰਤਰੀ ਆ, ਉਹਨਾਂ ਦੇ ਐਡਵਾਈਜ਼ਰ ਨੇ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ ਆ।
ਹਾਂਜੀ,
ਇਹ ਗੁਰਦੁਆਰਾ ਸਾਹਿਬ ਦਾ ਪੂਰਾ ਨਾਮ ਕੀ ਹੈ?
ਗੁਰਦੁਆਰਾ ਦਾ Ramgarhia Sikh society, old Kampala.
ਠੀਕ ਹੈ ਜੀ, ਠੀਕ ਹੈ। ਤੇ ਤੁਹਾਨੂੰ ਟੋਟਲ ਜਿਹੜੇ ਹੈਗੇ ਆ ਇਸ ਏਰੀਏ ਦੇ ਵਿੱਚ, ਈਸਟ ਅਫਰੀਕਾ ਦੇ ਵਿੱਚ ਆਇਆਂ ਨੂੰ ਕਿੰਨੇ ਸਾਲ ਹੋ ਗਏ?
ਹਾਂਜੀ, ਮੈਨੂੰ ਹੋ ਗਏ, ਹੁਣ ਮੈਨੂੰ ਪੰਜਵਾਂ ਸਾਲ ਚੱਲਦਾ ਜੀ।
ਪੰਜ ਪੰਜ ਸਾਲ, ਠੀਕ ਹੈ।
ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ।
ਤੇ ਇਹੋ ਜਿਹੇ ਜਿਹੜੇ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਇਹ ਕਿ ਤੁਹਾਡੇ ਹਿਸਾਬ ਨਾਲ, ਕਿਉਂਕਿ ਤੁਸੀਂ ਅਹ, ਕਾਫੀ ਲੰਬੇ ਸਮੇਂ ਤੋਂ ਇੱਥੋਂ ਰਹਿ ਰਹੇ ਹੋ, ਤੇ ਇਹ ਇੱਥੋਂ ਦੇ ਜਿਹੜੇ ਅਹ, ਲੋਕ ਜਿਹੜੇ ਹੈਗੇ ਆ, ਸਿਟੀਜ਼ਨ ਇੱਥੋਂ ਦੇ ਜਿਹੜੇ ਅਹ, ਅਸਲੀ ਮੂਲ ਨਿਵਾਸੀ ਜਿਹੜੇ ਇੱਥੋਂ ਹੈਗੇ ਆ, ਇਹ ਕਿਹੋ ਜਿਹੇ ਲੋਕ ਹੈਗੇ ਆ, ਕਿਹੋ ਜਿਹਾ ਇਹਨਾਂ ਦਾ ਸੁਭਾਅ ਆ?
ਹਾਂਜੀ ਭਾਜੀ, ਜੇ ਆਪਾਂ ਦੇਖੀਏ ਨਾ, ਸਾਡੇ ਨਾਲੋਂ ਬਹੁਤ ਚੰਗੇ ਹੈ।
ਅੱਛਾ ਜੀ,
ਜੇ ਆਪਾਂ ਇਹਨੂੰ ਜਿੱਦਾਂ ਆਪਾਂ ਟਰੀਟ ਕਰੀਏ ਇਹਨਾਂ ਨੂੰ ਆਪਣੇ ਹਿਸਾਬ ਨਾਲ ਹੈ, ਕਿਉਂਕਿ ਇਹਨਾਂ ਨਾਲ ਚੰਗੇ ਰਹਿੰਦੇ ਨਾ, ਇਹ ਵੀ ਚੰਗੇ ਹੈ।
ਠੀਕ ਹੈ ਜੀ, ਠੀਕ ਹੈ,
ਹੁਣ ਸਾਰਾ ਕੁਝ ਆਪਣੇ ਤੇ ਹੁੰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹ ਵੀ ਦੇਖ ਲੈਂਦੇ ਬੰਦੇ ਨੂੰ ਕੀ ਹੋ ਜਾ ਕਿ ਮੈਨੂੰ ਤਾਂ ਪੰਜ ਸਾਲ ਹੋ ਗਏ, ਕਾਲੀ ਵਧੀਆ ਲੱਗਿਆ ਹੈ।
ਠੀਕ ਹੈ ਜੀ।
ਠੀਕ ਹੈ, ਕੋਈ ਕਿਸੇ ਚੀਜ਼ ਦੀ ਉਹ ਨਹੀਂ ਹੈ। ਦੇਖੋ, ਹਰ ਕੰਟਰੀ ਦੇ ਵਿੱਚ ਹੁੰਦੇ ਕਰਪਸ਼ਨ ਚੱਲਦਾ ਹੈ, ਚੋਰੀ ਵੀ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ। ਚਲੋ ਤੋਂ ਤੇ ਥੋੜਾ ਬਹੁਤ ਤਾਂ ਹੈਗਾ ਇੱਥੇ, ਬਟ ਇੰਡੀਆ ਨਾਲੋਂ ਬੈਸਟ ਹੈ।
ਅਸੀਂ ਬੇਸ਼ੱਕ ਥੋੜ੍ਹੇ ਦਿਨ ਜਿਹੜੇ ਈਸਟ ਅਫਰੀਕਾ ਦੇ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਦੋ ਦੇਸ਼ ਦੇਖੇ ਹੈਗੇ ਆ, ਜਿਹੜਾ ਇਹ ਆਪਣਾ ਯੁਗਾਂਡਾ ਹੋ ਗਿਆ ਤੇ ਇੱਕ uganda ਹੋ ਗਿਆ।
ਹਾਂਜੀ ਹਾਂਜੀ,
ਪਰ ਅਸੀਂ ਅਫਰੀਕਾ ਦੇ ਦੇਸ਼ਾਂ ਦੇ ਬਾਰੇ ਸਾਡੇ ਪੰਜਾਬ ਦੇ ਵਿੱਚ ਜਿਹੜੀ ਚਰਚਾ ਹੁੰਦੀ ਆ, ਉਹ ਬਹੁਤ ਇਹਨਾਂ ਦੇ ਖਿਲਾਫ ਲੋਕ ਬੋਲਦੇ ਆ। ਜਦੋਂ ਅਸੀਂ ਵੀ ਵੀਜ਼ਾ ਲੈਂਦੇ, ਲੋਕ ਕਹਿੰਦੇ ਕੀ ਕਰਨ ਜਾਣਾ, ਤੁਹਾਡੇ ਮੋਬਾਇਲ ਖੋਲ੍ਹਣਗੇ, ਉਹ ਲੋਕ ਚੰਗੇ ਨਹੀਂ ਹੈਗੇ।
ਦੇਖੋ ਭਾਜੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਦਿਨੇ ਜਿੱਥੇ ਮਰਜ਼ੀ ਘੁੰਮੋ, ਤੁਹਾਨੂੰ ਕੋਈ ਟੱਚ ਨਹੀਂ ਕਰੂਗਾ।
ਹਾਂਜੀ ਹਾਂਜੀ, ਕੋਈ ਕੁਛ ਨਹੀਂ, ਇਹ ਕਦੇ ਹੋਇਆ ਹੀ ਨਹੀਂ।
ਜੇ ਤੁਸੀਂ ਰਾਤ ਨੂੰ ਜੇ ਬਾਹਰ ਘੁੰਮੋਗੇ, ਰਾਤ ਨੂੰ ਤੁਹਾਡਾ ਸੌਣ ਦਾ ਟਾਈਮ, ਤੁਸੀਂ ਘੁੰਮਣਾ ਬਾਹਰ ਪੈਦਲ, ਤੇ ਫਿਰ ਤੁਹਾਨੇ ਚੋਰੀ ਕਰਨੀ ਹੈ।
ਠੀਕ ਹੈ। ਤੇ ਸਾਡਾ ਤਾਂ ਮੋਹ ਆ ਆ ਇੰਨੇ ਕੁ ਦਿਨਾਂ ਦਾ ਸਾਡੇ ਤਜਰਬੇ ਦੇ ਵਿੱਚ ਜੇ ਸਾਨੂੰ ਕੋਈ ਪੁੱਛੇ ਤੇ ਮੈਂ ਤਾਂ ਇਹ ਕਹੂੰਗਾ ਵੀ ਇਹ ਲੋਕ ਜਿਹੜੇ ਇੱਥੇ ਦੇ ਲੋਕ ਹੈਗੇ ਆ, ਇਹ ਰੰਗ ਦੇ ਕਾਲੇ ਆ ਲੇਕਿਨ ਦਿਲ ਦੇ ਗੋਰੇ ਆ, ਦਿਲ ਦੇ ਗੋਰੇ ਆ, ਦਿਲ ਦੇ ਗੋਰੇ ਆ।
ਦਿਲ ਦੇ ਬਹੁਤ ਦਿਲ ਦੇ ਗੋਰੇ ਆ, ਦਿਲ ਦੇ ਗੋਰੇ ਆ।
ਤੇ ਇਹਨਾਂ ਦਾ ਹੋਰ ਰਹਿਣ ਸਹਿਣ, ਖਾਣਾ ਪੀਣਾ ਕਿਹੋ ਜਿਹਾ ਹੈਗਾ?
ਖਾਣਾ ਪੀਣਾ ਇਹ ਲੋਕਲ ਆਪਣੇ ਇੰਡੀਆ ਵਾਂਗੂ ਨਹੀਂ ਖਾਂਦੇ, ਜਿੱਦਾਂ ਆਪਾਂ ਰੋਟੀ ਖਾਂਦੇ ਆ, ਸਬਜ਼ੀਆਂ ਖਾਂਦੇ ਆ। ਇਹਨਾਂ ਦਾ ਖਾਣ ਪੀਣ ਸਿੰਪਲ ਹੈ। ਕੋਈ ਵੀ ਚੀਜ਼ ਖਾਣੀ ਇਹਨਾਂ ਨੇ ਬੋਇਲ ਕਰਕੇ, ਠੀਕ। ਕੋਈ ਵੀ ਸਬਜ਼ੀ ਜਿੱਦਾਂ ਆਪਾਂ ਖਾਂਦੇ, ਤੜਕਾ ਲਾ ਕੇ, ਆਪਾਂ ਤੜਕਾ ਲਾਉਂਦੇ ਚੰਗੀ ਤਰ੍ਹਾਂ, ਮਸਾਲੇ ਪਾਣੇ ਆ, ਉਹ ਨਹੀਂ ਖਾਣਾ ਇਹਨਾਂ ਨੇ।
ਹਾਂਜੀ,
ਇਹ ਨਾ ਚਿੱਲੀ ਖਾਂਦੇ ਆ, ਮਿਰਚਾਂ ਬਿਲਕੁਲ ਨਹੀਂ ਖਾਂਦੇ।
ਕਾਫੀ ਫਿੱਟ ਲੋਕ ਆ, ਮਿਹਨਤੀ ਲੋਕ ਆ।
ਹਾਂਜੀ, ਓਇਲ ਨਹੀਂ ਖਾਣਾ ਇਹਨਾਂ ਨੇ, ਮਸਾਲੇ ਨਹੀਂ ਖਾਣੇ ਹੈ, ਜਿਹੜੀ ਮਿਰਚਾਂ ਚਿੱਲੀ ਉਹ ਨਹੀਂ ਖਾਣੀ, ਗ੍ਰੀਨ ਚਿੱਲੀ ਖਾਣੀ, ਉਹ ਵੀ ਬੋਇਲ ਕਰਕੇ ਪਾਣੀ ਦੇ ਵਿੱਚ ਦਹੀਂ ਪਾ ਕੇ, ਸਬਜ਼ੀ ਪਾ ਕੇ ਤੇ ਲੂਣ ਇਕੱਲਾ। ਇਹ ਇਹਨਾਂ ਦਾ ਖਾਣ ਪੀਣ ਹੈ। ਤੇ ਜਿੱਦਾਂ ਆਪਾਂ ਇੰਡੀਆ ਪੋਸੋ ਰੋਟੀ ਖਾਂਦੀ ਹੈ, ਇਹ ਖਾਂਦੇ ਪੋਸੋ।
ਠੀਕ ਹੈ।
ਪੋਸੋ ਬੋਲਦੇ ਆਪਾਂ ਇੱਥੇ ਮੱਕੀ ਦਾ ਜਿਹੜਾ ਆਟਾ ਹੈ, ਇਹ ਉਹਨੂੰ ਬੋਇਲ ਕਰਕੇ ਖਾਂਦੇ, ਭੁੰਨ ਕੇ ਬੋਇਲ ਕਰਕੇ।
ਹਾਂਜੀ, ਠੀਕ ਹੈ। ਤੇ ਇੱਥੇ ਜਿਹੜੀ ਟਰਾਂਸਪੋਰਟ ਜਿਹੜੀ ਹੈਗੀ ਆ, ਅਹ, ਤੁਸੀਂ ਦੇਖ ਰਿਹਾ ਵੀ ਮੋਟਰਸਾਈਕਲ ਜਿਹੜੇ ਹੈਗੇ ਆ, ਅਹ, ਸਭ ਤੋਂ ਜ਼ਿਆਦਾ ਜਿਹੜਾ ਸਵਾਰੀਆਂ ਇੱਧਰ ਉੱਧਰ ਲਿਜਾਣ ਦਾ ਕੰਮ, ਅਹ, ਕਾਰਾਂ ਵੀ ਹੈਗੀਆਂ, ਟੈਕਸੀਆਂ, ਕਾਰਾਂ?
ਹਾਂਜੀ, ਸਭ ਤੋਂ ਜ਼ਿਆਦਾ ਹੈ, ਸਭ ਤੋਂ ਜ਼ਿਆਦਾ ਇੱਥੇ ਬਹੁਤ। ਹਾਂਜੀ ਹਾਂਜੀ। ਇੱਥੇ ਟੈਕਸੀ ਹੈਗੀ, ਉਬਰ ਕਰ ਸਕਦੇ ਹੋ ਤੁਸੀਂ, ਉਹ ਵੀ ਹੈਗੀ ਇੱਥੇ ਵੀ।
ਅੱਛਾ, ਤੇ ਉਹ ਘੱਟ ਹੈ ਜਾਂ?
ਉਹ ਘੱਟ ਹੈ, ਪਰ ਜ਼ਿਆਦਾ ਇਹੀ ਚੱਲਦਾ ਕਿਉਂਕਿ ਇੱਥੇ ਨਾ ਰੋਡ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਹੈ ਤੇ ਲੋਕੀ ਫੇਰ ਬਈ ਟਾਈਮ ਘੱਟ ਲੱਗੇ ਤੇ ਤਾਂ ਬੋਡਾ ਯੂਜ਼ ਕਰਦੇ ਹੈ। ਇਹਨੂੰ ਆਪਾਂ ਬੋਲਦੇ ਹਾਂ ਬੋਡਾ, ਮੋਟਰਸਾਈਕਲ ਜਿਹੜੀ ਹੈ।
ਅੱਛਾ ਅੱਛਾ।
ਹਾਂਜੀ।
ਇਹ ਮੋਟਰਸਾਈਕਲ ਵੀ ਆਪਣੇ ਅਹ, ਇੰਡੀਆ ਇੰਡੀਆ ਤੋਂ ਆਏ ਹੋਏ ਆ ਸਾਰੇ ਜਿਹੜੇ ਹਨਾ?
ਨਹੀਂ ਨਹੀਂ, ਜਿਹੜੀ ਇੱਥੇ ਹੁਣ ਜਿੱਦਾਂ ਆਪਣੇ ਇੰਡੀਆ ਪਹਿਲੇ ਚੱਲਦੀ ਟੀ ਵੀ ਐਸ, ਇੱਥੇ ਹੁਣ ਟੀ ਵੀ ਐਸ ਚੱਲਦੀ ਹੈ, ਇਹ ਉਹੀ ਚਲਾਉਂਦੇ ਆ ਕਾਲੇ।
ਇੱਥੇ ਇੱਥੇ ਹਾਂਜੀ। ਅੱਛਾ ਜੀ। ਇਹ ਇ- ਇੱਥੇ ਇੱਥੋਂ ਅਹ, ਮੈਨੂੰ ਪਤਾ ਲੱਗਾ ਸੀ ਵੀ ਕਹਿੰਦੇ ਵੀ ਇੰਡੀਆ ਤੋਂ ਅਹ, ਮੰਗਵਾ ਰਹੇ।
ਨਹੀਂ ਨਹੀਂ, ਇੱਥੇ ਵੀ ਹੈਗੀ ਉਹ ਏਜੰਸੀ ਇਹਨਾਂ ਦੀ, ਬਟ ਜੇ ਤੁਸੀਂ ਇੰਡੀਆ ਤੋਂ ਇੰਪੋਰਟ ਕਰਦੇ, ਜਿੱਦਾਂ ਤੁਸੀਂ ਆਪਣਾ ਕਾਰੋਬਾਰ ਕਰ ਸਕਦੇ ਇੱਥੇ ਮੋਟਰਸਾਈਕਲ ਦਾ, ਉਹ ਵੀ ਚੱਲਦਾ ਇੱਥੇ, ਉਹ ਵੀ ਕਰ ਸਕਦੇ ਹੋ।
ਅੱਛਾ। ਹੂੰ ਹੂੰ। ਠੀਕ ਹੈ। ਤੇ ਕੋਈ ਅਹ, ਹੋ ਸਕਦਾ ਕੋਈ ਜਿਹੜਾ ਕੋਈ ਆ ਆਪ ਤੁਹਾਡੀ ਵੀਡੀਓ ਦੇਖ ਕੇ, ਅਹ, ਜਿਵੇਂ ਆਪਾਂ ਸਿਫਤ ਕਰ ਦਿੱਤੀ ਆ ਵੀ ਹੈ ਵਧੀਆ, ਹੈ ਹੀ ਵਧੀਆ, ਜਦ ਵਧੀਆ ਨੂੰ ਵਧੀਆ ਕਹਾਂਗੇ। ਉਹ ਸੁਣੀਆਂ ਸੁਣਾਈਆਂ ਗੱਲਾਂ ਸੀਗੀਆਂ ਵੀ ਲੋਕ ਮਾੜੇ ਆ, ਮੋਬਾਈਲ ਖੋਹ ਲੈਂਦੇ, ਪਰ ਇੱਦਾਂ ਕੁਛ ਨਹੀਂ।
ਬਿਲਕੁਲ ਬਿਲਕੁਲ। ਹਾਂਜੀ। ਨਹੀਂ ਭਾਜੀ, ਬਹੁਤ ਇਹ ਲੋਕ ਬਹੁਤ ਚੰਗੇ ਹੈ। ਤੁਸੀਂ ਇਹਨਾਂ ਨੂੰ ਕਹੋ ਇਹ ਕੰਮ ਕਰਨਾ, ਉਹਨਾਂ ਨੇ ਤੁਹਾਨੂੰ ਰਿਫਿਊਜ਼ ਨਹੀਂ ਕਰਨਾ, ਤੁਹਾਨੂੰ ਮਨ ਨਹੀਂ ਕਰਨਾ ਇਹਨਾਂ ਨੇ, ਉਹ ਨਾਲ ਦੀ ਤੁਹਾਡਾ ਉਹ ਕੰਮ ਕਰਨਾ ਇਹਨਾਂ ਨੇ ਪਹਿਲੇ।
ਹਾਂ, ਅਸੀਂ ਦੇਖਿਆ ਵੀ ਅਸੀਂ ਨਾ ਜਦੋਂ ਕੋਈ ਅਹ, ਉਹਨਾਂ ਨੂੰ ਮੋਬਾਈਲ ਦੇ ਐਡਰੈਸ ਭੁਲਾਉਂਦੇ ਵੀ ਅਸੀਂ ਇੱਥੇ ਜਾਣਾ ਨਾ, ਉਹ ਵੀ ਸਾਨੂੰ ਨਾਲ ਛੱਡਣ ਤੁਰ ਪੈਂਦੇ ਆ ਵੀ ਉੱਥੇ ਅਸੀਂ ਛੱਡ ਕੇ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਕਾਲੇ ਭਾਜੀ ਦਿਲ ਦੇ ਚ ਆਪਾਂ ਕਹਿੰਦੇ ਨੇ ਕਾਲੇ ਮਾੜੇ ਆ, ਨਹੀਂ ਮਾੜੇ ਨਹੀਂ ਹੈ। ਮੈਨੂੰ ਪੰਜ ਸਾਲ ਹੋ ਗਏ ਵੇਖਦੇ ਹੀ, ਮੈਂ ਇਹਨਾਂ ਦੇ ਨਾਲ ਹੀ ਰਹਿੰਦਾ ਹਾਂ।
ਹਾਂ,
ਮੈਂ ਹੁਣ ਬੋਡੀ ਮੈਂ ਜਿੱਥੇ ਵੀ ਜਾਣਾ ਬੋਡਾ ਬੋਡਾ ਯੂਜ਼ ਕਰਦਾ ਹੈ।
ਇਹ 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 ਇੱਕ ਜਿਹੜੀ ਅਫਵਾਹ ਅਫਵਾਹ ਸੀਗੀ।
ਇਹ ਬਹੁਤ ਨਾਈਸ ਹੈ।
ਤੇ ਇੱਕ ਹੁਣ ਉਹ ਦੱਸੋ ਵੀ ਕੋਈ ਹੋਰ ਉੱਥੇ ਪੰਜਾਬ ਦੇ ਲੋਕ ਜਾਂ ਇੰਡੀਆ ਦੇ ਲੋਕ ਅਹ, ਆਪਣੇ ਇੱਥੇ ਕੋਈ ਅਹ, ਆ ਕੇ ਕੋਈ ਸੈਟਲ ਹੋਣਾ ਚਾਹਣ, ਕੋਈ ਕਾਰੋਬਾਰ ਕਰਨਾ ਚਾਹਣ, ਤੇ ਉਹਨਾਂ ਉਹਨਾਂ ਲਈ ਕੀ ਮੈਸੇਜ ਤੁਹਾਡਾ?
ਨਾ ਨਾ ਨਾ, ਕੋਈ ਲੋੜ ਨਹੀਂ। ਕਾਰੋਬਾਰ ਦੇ ਭਾਜੀ, ਕਾਰੋਬਾਰ ਦੇ ਲਈ ਮੈਂ ਕਹਿੰਦਾ ਮੈਸੇਜ ਇਹੀ ਹੈ, ਹੁਣ ਦੇਖੋ, ਪਹਿਲੇ ਜਿਹੋ ਜਿਹਾ ਕਾਰੋਬਾਰ ਪਹਿਲਾਂ ਸੀ ਨਾ, ਉਹ ਚੀਜ਼ ਹੁਣ ਇੱਥੇ ਰਹੀ ਨਹੀਂ, ਕਿਉਂਕਿ ਮੈਨੂੰ ਸੁਣਨ ਦੇ ਵਿੱਚ ਆ ਰਹੀ ਹੈ ਜਿਹੜੀ, ਕਿਉਂਕਿ you R A ਦਾ ਜਿਹੜਾ ਪੰਗਾ ਚੱਲ ਰਿਹਾ ਹੈ, ਕਿਉਂਕਿ you R A ਦਾ ਅੱਜ ਕੱਲ੍ਹ ਲੋਕੀ ਜਿੱਦਾਂ ਹੁਣ ਇੱਕ ਦੋ ਮਾਰਕੀਟ ਮੈਂ ਦੇਖੀ ਹੈ, ਉਹ ਬੰਦ ਹੋ ਰਹੀ ਹੈ, ਕਿਉਂਕਿ ਯੂ ਆਰ ਏ ਫਾਈਨ ਤੇ ਫਾਈਨ, ਫਾਈਨ ਤੇ ਫਾਈਨ, ਇਹ ਟੈਕਸ ਭਰੋ, ਇਹ ਟੈਕਸ ਭਰੋ, ਉਹ ਚੀਜ਼ ਸ਼ੁਰੂ ਹੋ ਗਈ ਇੱਥੇ।
ਹਾਂਜੀ। ਠੀਕ ਹੈ। ਅੱਛਾ। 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 ਅੱਛਾ ਅੱਛਾ।
ਹਾਂਜੀ, ਤੇ ਜਿਨ੍ਹਾਂ ਦੇ ਸੈਟਲ ਹੈ ਕਾਰੋਬਾਰ ਪਹਿਲੇ, ਉਹ ਤਾਂ ਠੀਕ ਹੈ।
ਹਾਂ। ਠੀਕ ਹੈ।
ਬਾਕੀ ਜਿੱਦਾਂ ਹੁਣ ਆਉਣਾ ਹੈ, ਉਹ ਪੂਰਾ ਧਿਆਨ ਨਾਲ ਸਾਰਾ ਕੁਝ ਪਹਿਲੇ ਦੇਖਣ ਬਈ ਕਿੱਦਾਂ ਹੈ, ਕਿੱਦਾਂ, ਉਸ ਤੋਂ ਬਾਅਦ ਡਿਸਾਈਡ ਕਰੇ।
ਠੀਕ ਹੈ, ਤੁਹਾਡਾ ਮਤਲਬ ਕਹਿਣ ਦਾ ਵੀ ਪਹਿਲੋਂ ਟੂਰਿਸਟ ਆਉਣ, ਆਣ ਕੇ ਇੱਥੇ ਦੇਖ ਭਾਲ ਕਰਨ, ਆਪਣੀ ਤਸੱਲੀ ਕਰਨ ਤੇ ਉਸ ਤੋਂ ਬਾਅਦ ਜਿਹੜੀ ਕੋਈ ਇਨਵੈਸਟਮੈਂਟ ਕਰਨੀ ਹੈ, ਕਾਰੋਬਾਰ ਕਰਨਾ, ਉਹ ਬਾਅਦ 'ਚ ਕਰਨ।
ਹਾਂਜੀ, ਦੇਖ, ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਬਹੁਤ ਜੀ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।